ਹੋ ਬਣ ਗਿਆ ਬਾਪੂ ਤੇਰਾ ਵੈਰੀ ਸਾਡੇ ਪਿਆਰ ਦਾ।
ਸਾਰੀ ਰਾਤ ਰਹਿੰਦਾ ਨੀ ਖੰਗੂਰੇ ਜਿਹੇ ਮਾਰਦਾ, ਬੜੀ ਹੀ ਬਿੜਕ ਨਾਲ, ਬੜੀ ਹੀ ਬਿੜਕ ਨਾਲ ਸੌਂਦਾ ਹਾਨਣੇ ਨੀ ਡਾਂਗ ਸੰਮਾਂ ਵਾਲੀ ਪਾਵੇ ਨਾਲ ਲਾਈ ਹੁੰਦੀ ਆ।
ਹਾਏ ਹਾਏ।
ਬੜੀ ਹੀ ਬਿੜਕ ਨਾਲ ਸੌਂਦਾ ਹਾਨਣੇ ਨੀ ਡਾਂਗ ਸੰਮਾਂ ਵਾਲੀ ਪਾਵੇ ਨਾਲ ਲਾਈ ਹੁੰਦੀ ਆ।
ਉਹ ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ, ਮਿਲਣੇ ਨੂੰ ਚਿੱਤ ਕਰਦਾ ਨੀ ਤੇਰੇ ਬੁੜੇ ਨੇ ਦਰਾਂ 'ਚ ਮੰਜੀ,
ਤੈਨੂੰ ਬੜਾ ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਹੋ
ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ ਵੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
So he is one of the best, Mister Sagar. Sagar ਭਾਜੀ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਹੋ ਬਣ ਗਿਆ ਬਾਪੂ ਤੇਰਾ ਵੈਰੀ ਸਾਡੇ ਪਿਆਰ ਦਾ।
ਸਾਰੀ ਰਾਤ ਰਹਿੰਦਾ ਨੀ ਖੰਗੂਰੇ ਜਿਹੇ ਮਾਰਦਾ, ਬੜੀ ਹੀ ਬਿੜਕ ਨਾਲ, ਬੜੀ ਹੀ ਬਿੜਕ ਨਾਲ ਸੌਂਦਾ ਹਾਨਣੇ ਨੀ ਡਾਂਗ ਸੰਮਾਂ ਵਾਲੀ ਪਾਵੇ ਨਾਲ ਲਾਈ ਹੁੰਦੀ ਆ।
ਹਾਏ ਹਾਏ।
ਬੜੀ ਹੀ ਬਿੜਕ ਨਾਲ ਸੌਂਦਾ ਹਾਨਣੇ ਨੀ ਡਾਂਗ ਸੰਮਾਂ ਵਾਲੀ ਪਾਵੇ ਨਾਲ ਲਾਈ ਹੁੰਦੀ ਆ।
ਉਹ ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ, ਮਿਲਣੇ ਨੂੰ ਚਿੱਤ ਕਰਦਾ ਨੀ ਤੇਰੇ ਬੁੜੇ ਨੇ ਦਰਾਂ 'ਚ ਮੰਜੀ,
ਤੈਨੂੰ ਬੜਾ ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਹੋ
ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ ਵੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
So he is one of the best, Mister Sagar. Sagar ਭਾਜੀ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਹੋ ਬਣ ਗਿਆ ਬਾਪੂ ਤੇਰਾ ਵੈਰੀ ਸਾਡੇ ਪਿਆਰ ਦਾ।
ਸਾਰੀ ਰਾਤ ਰਹਿੰਦਾ ਨੀ ਖੰਗੂਰੇ ਜਿਹੇ ਮਾਰਦਾ, ਬੜੀ ਹੀ ਬਿੜਕ ਨਾਲ, ਬੜੀ ਹੀ ਬਿੜਕ ਨਾਲ ਸੌਂਦਾ ਹਾਨਣੇ ਨੀ ਡਾਂਗ ਸੰਮਾਂ ਵਾਲੀ ਪਾਵੇ ਨਾਲ ਲਾਈ ਹੁੰਦੀ ਆ।
ਹਾਏ ਹਾਏ।
ਬੜੀ ਹੀ ਬਿੜਕ ਨਾਲ ਸੌਂਦਾ ਹਾਨਣੇ ਨੀ ਡਾਂਗ ਸੰਮਾਂ ਵਾਲੀ ਪਾਵੇ ਨਾਲ ਲਾਈ ਹੁੰਦੀ ਆ।
ਉਹ ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ, ਮਿਲਣੇ ਨੂੰ ਚਿੱਤ ਕਰਦਾ ਨੀ ਤੇਰੇ ਬੁੜੇ ਨੇ ਦਰਾਂ 'ਚ ਮੰਜੀ,
ਤੈਨੂੰ ਬੜਾ ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਹੋ
ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ ਵੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
So he is one of the best, Mister Sagar. Sagar ਭਾਜੀ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਹੋ ਬਣ ਗਿਆ ਬਾਪੂ ਤੇਰਾ ਵੈਰੀ ਸਾਡੇ ਪਿਆਰ ਦਾ।
ਸਾਰੀ ਰਾਤ ਰਹਿੰਦਾ ਨੀ ਖੰਗੂਰੇ ਜਿਹੇ ਮਾਰਦਾ। ਬੜੀ ਹੀ ਬਿੜਕ ਨਾਲ, ਬੜੀ ਹੀ ਬਿੜਕ ਨਾਲ ਸੌਂਦਾ ਹਾਨਣੇ ਨੀ, ਡਾਂਗ ਸੰਮਾਂ ਵਾਲੀ ਪਾਵੇ ਨਾਲ ਲਾਈ ਹੁੰਦੀ ਆ।
ਹਾਏ ਹਾਏ।
ਬੜੀ ਹੀ ਬਿੜਕ ਨਾਲ ਸੌਂਦਾ ਹਾਨਣੇ ਨੀ, ਡਾਂਗ ਸੰਮਾਂ ਵਾਲੀ ਪਾਵੇ ਨਾਲ ਲਾਈ ਹੁੰਦੀ ਆ।
ਉਹ ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ,
ਮਿਲਣੇ ਨੂੰ ਤੈਨੂੰ ਬੜਾ
ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ,
ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਹੋ
ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ ਵੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
So he is one of the best, Mister Sagar. Sagar ਭਾਜੀ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।